ਐਸ ਜੀਪੀ ਇਹ ਜਿਹੜੇ ਰਸਤੇ ਦੇ ਵਿੱਚ ਕੁਲਰਾਜ ਸਿੰਘ ਜੀ ਪਰਿਵਾਰ ਦੇ ਕਹਨ ਦੇ ਮੁਕਾਬਕ 30 ਸਾਲ ਹੋ ਗਏ ਨੇ ਉਹਨਾਂ ਨੂੰ ਇੱਥੇ ਰਹਿੰਦੇ ਆ ਮੇਰਾ ਸਵਾਲ ਤੁਸੋ ਲੋ 25 ਤੋਂ 30 ਸਾਲ ਹੋ ਗਏ ਇੱਥੇ ਰਹਿੰਦੇ ਆ ਕਿ ਅੱਜ ਹੀ ਤੁਹਾਨੂੰ ਕਿਉਂ ਚੇਤਾ ਆ ਕਿ ਮੇਰਾ ਜਿਹੜਾ ਰਸਤਾ ਏ ਉਹ ਬੰਦ ਬੰਦ ਕੀਤਾ ਗਿਆ ਹੈ ਨਹੀਂ ਜੀ ਇਹ ਜਿਹੜਾ ਕੇਸ ਆ ਇਹ ਤੇ ਉਦੋਂ ਹੀ ਪਾਇਆ ਸੀ ਜੀ ਬਹੁਤ ਪਹਿਲਾਂ ਜੀ ਮੇਰੇ ਖਿਆਲ ਜੇ ਪਿੱਛੇ ਜਾਓ 2006 ਦਾ ਇਹ 8 ਦਾ ਹੋਇਆ ਜੀ ਉਹ ਚੰਦਾ ਚੰਦਾ ਉਹਨਾਂ ਆੜਾਈ ਖੂਟ ਨੇ ਕਿਹਾ ਤੇ ਇਹ ਜਿਹੜਾ ਰਸਤਾ ਵਾ ਇਹਨੂੰ ਖਾਲੀ ਕਰਾ ਦੇਵੇ ਕਿਸੇ ਉਦੋਂ ਦਾ ਹੀ ਚੱਲਦਾ ਜੇ 25 ਸਾਲ ਤੋਂ ਠਹਿਰਿਆ ਜੀ ਤੇ ਮੇਰੀ ਜ਼ਮੀਨ ਦੀ ਮੈਥੋਰੀ ਰਿਸਟਰੀ ਆ ਲੈਣ ਕਿ ਮੈਂ ਝੂਠ ਬੋਲ ਰਿਹਾ ਹਾਂ ਇਹ ਅਸੀਂ ਇਹਨਾਂ ਨੂੰ ਆਪਣੀ ਮਾਲਕੀ ਜ਼ਮੀਨ 'ਚ ਬਿਠਾਇਆ ਸੀ ਮਾਲਕੀ ਤੇ ਕਬਜ਼ਾ ਕਰਕੇ ਇਹਨਾਂ ਨੇ ਫਿਰ ਇਹ ਪੰਚਾਇਤ ਦੇ ਥਾਂ ਤੇ ਕਬਜ਼ਾ ਕੀਤਾ ਜੀ ਮਾਲਕੀ ਜ਼ਮੀਨ ਦਾ ਵੀ ਹਾਈ ਕੋਰਟ ਤੋਂ ਆਰਡਰ ਆ ਕੇ ਜੀ ਉਹ ਜਿਹੜੇ ਡਿਮੋਲਿਸ਼ ਕੀਤੇ ਆ ਜੀ ਥਾਂ ਜਿਹੜੇ ਹੁਣ ਮੈਨੂੰ ਸਿਰਫ ਇਹੀ ਇਤਰਾਜ਼ ਆ ਕਿ ਮੇਰੀ ਜ਼ਮੀਨ 'ਚ ਅੱਗੇ ਰਸਤਾ ਜੀ ਉਹ ਮੇਰੇ ਨੰਗਣ ਵਾਸਤੇ ਆ ਜੀ। ਬਾਕੀ ਮੇਰੀ ਇਹਨਾਂ ਦਾ ਕੋਈ ਐਹੇ ਜਿਹਾ ਿਰਕਾ ਕੋਈ ਨਹੀਂ ਜੀ। ਕੁਲਰਾਜ ਸਿੰਘ ਜੀ ਜੇ ਵੇਖਿਆ ਜਾਵੇ ਤੇ 70 ਤੋਂ 75% ਪਿੰਡ ਸਭਰਾ ਦੇ ਵਿੱਚ ਪੰਚਾਇਤੀ ਜ਼ਮੀਨ ਤੇ ਹੀ ਚਾਹੇ ਐਸੀ ਸਮਾਜ ਹੈ ਚਾਹੇ ਜਰਨਲ ਸਮਾਜ ਹੈ ਸਾਰਿਆਂ ਦੇ ਘਰ ਪਾਏ ਹੋਏ ਨੇ। ਕਿ ਇਸੇ ਪਰਿਵਾਰ ਦਾ ਹੀ ਘਰ ਕਿਉਂ ਢਾਇਆ ਜਾ ਰਿਹਾ ਹੈ? ਨਹੀਂ ਸਰ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਵੀ ਕਾਫੀ ਇੱਥੇ ਇੰਪਰੋਚਮੈਂਟ ਹੈ ਕੀ ਆ। ਕਿਉਂਕਿ ਇੱਥੇ ਮੈਂ ਸਾਰੇ ਰਹਾਂ ਜੀ। ਮੇਰੀ ਪ੍ਰਾਪਰਟੀ ਦਾ ਲਾਸ ਹੋ ਰਿਹਾ ਮੇਰਾ ਲਾਸ ਹੋ ਰਿਹਾ ਇਸਕੇ ਆਪਣਾ ਜਿਹੜਾ ਲੀਗਲ ਰਾਈਟ ਆ ਆ ਵੀ ਮੇਰੀ ਜਿੰਮੇ ਦਾ ਨੁਕਸਾਨ ਨਾ ਹੋਵੇ ਇਹ ਕਰਕੇ ਮੈਂ ਇਹ ਕੇਸ ਆਇਆ ਜੀ ਆ ਦੇਖਿਆ ਜਾਵੇ ਕਿ ਤੁਹਾਡੀ ਜ਼ਮੀਨ ਨੂੰ ਬਹੁਤ ਜਗ੍ਹਾ ਤੋਂ ਇਹ ਜਿਹੜਾ ਰਸਤਾ ਰਸਤਾ ਜ਼ਮੀਨ ਦਾ ਨੁਕਸਾਨ ਹੋ ਰਿਹਾ ਕੋ ਲੋਡ ਕਰ ਸਕਦੇ ਹੋ ਹੋਣਾ ਨਹੀਂਗਾ ਆ ਕੋ ਪੰਜਾਬ ਸਰਕਾਰ ਦਾ ਸੈਂਟਰ ਗਵਰਨਮੈਂਟ ਪੰਜਾਬ ਸਰਕਾਰ ਗਰੀਬਾਂ ਨੂੰ 5-5 ਮਰਲੇ ਜ਼ਮੀਨ ਜਿਹੜੀ ਦੇ ਰਹੀ ਆ ਐ ਤਾਂ ਹਰ ਇੱਕ ਗਰੀਬ ਨੂੰ ਪੰਜਾਬ ਸਰਕਾਰ 5 ਤੁਸੀਂ ਟਮਾਉਣ ਤੇ ਇਹਨਾਂ ਤੇ ਹਾਈ ਕੋਰਟ ਤੇ ਰੈਟ ਪਾਈ ਹੋਈ ਆ ਦੇਖੋ ਜੀ ਜੇ ਪੰਜਾਬ ਸਰਕਾਰ ਜਿੱਦੀ ਨਹੀਂ ਠਾਣਾ ਚਾਹੁੰਦੀ ਇਹਨਾਂ ਨੂੰ ਨਹੀਂ ਠਾਣਾ ਚਾਹੀਦਾ ਇਹ ਥਾਂ ਪੰਚਾਇਤ ਇਹਨਾਂ ਦੇ ਨਾਂ ਤੇ ਕਰਦੇ ਨੂੰ ਕੋਈ ਇਤਰਾਜ਼ ਨਹੀਂ ਕਰ ਜੀ ਜਦੋਂ ਸਰਕਾਰ ਇਹਨਾਂ ਦੇ ਨਾਂ ਤੇ ਕਰ ਦੂਗੀ ਇਹਨਾਂ ਨੂੰ ਪੱਕਾ ਜੋ ਵੀ ਲਾ ਅਜਾਸ਼ਤ ਦਿੰਦਾ ਮੈਂ ਫਿਰ ਕਿਵੇਂ ਠਾਊਂਗਾ ਜੇ ਮੈਂ ਆਪਣਾ ਘਰੇ ਵੇਚੂੰਗਾ ਜੀ ਮੇਰੀ ਤੇ ਹੀ ਬੇਨਤੀ ਆ ਕਿ ਕੁਲਰਾਲ ਸਿੰਘ ਜੀ ਜਿਸ ਤਰ੍ਹਾਂ ਇਹ ਘਰ ਆ ਤੁਸੀਂ ਕਹਿੰਦੇ ਪੰਚਾਇਤੀ ਘਰ ਦੇ ਵਿੱਚ ਆ ਕੀ ਜਿਹੜੇ ਹੋਰ ਵੀ ਜਿਹੜੇ ਘਰ ਨੇ ਪਿੰਡ ਦੇ ਵਿੱਚ ਕੀ ਉਹਨਾਂ ਤੇ ਵੀ ਤੁਸੀਂ ਰੇਟ ਪਾਈ ਹੋਈ ਆ ਨਹੀਂ ਸਰ ਉੱਥੇ ਮੈਨੂੰ ਕੋਈ ਉਹਨਾਂ ਦਾ ਨੁਕਸਾਨ ਨਹੀਂ ਸਿਰ ਮੈਨੂੰ ਇਹਨਾਂ ਦੇ ਰਾਹ ਦੇ ਵਿੱਚ ਜਿਹੜਾ ਰਾਹ ਚ ਪਾਇਆ ਉਹ ਮੇਰੀ ਜ਼ਮੀਨ ਦਾ ਰਸਤਾ ਹੈ ਜਿਹੜੇ ਦੂਜੇ ਇੱਕ ਨਾਲ ਪਿੰਡ ਦੇ ਵਿੱਚ 75% ਜਿਹੜੇ ਜਿਨ੍ਹਾਂ ਨੇ ਘਰ ਪਾਏ ਨੇ ਕਿ ਉਹ ਨੁਕਸਾਨ ਨਹੀਂ ਕਰਦੇ ਕਿ ਇਹੋ ਗਰ ਨੁਕਸਰਦਾ ਪਿਆ ਸਰ ਮੈਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ ਇਹ ਮੇਰੀ ਜਿਹੜੀ ਜਾਇਦਾਦ ਹੈ ਬਰੀ ਉਹ ਰਸਤਾ ਵਾ ਜੀ ਇਹ ਰਸਤਾ ਵਾ ਜਰ ਜਿੱਥੇ ਪਾਏ ਆ ਅੱਛਾ ਜੀ ਕੋਈ ਵੀ ਇਸ ਤਰ੍ਹਾਂ ਅਲਾਉ ਨਹੀਂ ਕਰਦਾ ਕਿ ਜਿਹੜਾ ਕਿਸੇ ਦਾ ਰਸਤਾ ਉਹ ਰਾਹ ਹੋਵੇ ਤੇ ਉਹਦੇ ਵਿੱਚ ਕੋਈ ਮਕਾਨ ਪਾ ਜੇ ਅਮੀਰ ਤੇ ਗਰੀਬ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਜੀ ਠੀਕ ਹੈ ਸਰ ਹੂੰ ਹੂੰ ਤੇ ਇਸ ਕਰਕੇ ਜੇ ਦੂਜੇ ਪਾਇਆ ਤੇ ਉਹਨਾਂ ਵੀ ਕੋਈ ਸ਼ਿਕਾਇਤ ਕਰ ਦੂਗਾ ਤੇ محکمہ ਜੋ ਲਊਗਾ ਐਕਸ਼ਨ ਲੈ ਲੇ ਜੀ ਬਾਕੀ ਜੇ ਮਹਿਕਮਾ ਇਹਨਾਂ ਨੂੰ ਪਾ ਦੇ ਜੀ ਮੈਨੂੰ ਕੀ ਆ ਕੁਲਾ ਸਿੰਘ ਜੀ ਜਦੋਂ ਇਹ ਘਰ ਮਕਾਨ ਪਿਆ ਸੀ ਉਦੋਂ ਕਿਉਂ ਨਹੀਂ ਵਿਰੋਧ ਕੀਤਾ ਸਰ ਉਦੋਂ ਦਾ ਕੇਸ ਚੱਲ ਰਿਹਾ ਤੁਸੀਂ ਕੇਸ ਦੇਖਿਓ ਤੁਸੀਂ ਦੱਸਿਓ ਵੀ 30 ਤਰੀਕ ਨੂੰ ਕੇਸ ਪਾਇਆ ਵਾ ਇੱਕ ਵੀ ਪਹਿਲੇ ਬੰਨੇ ਢਾਏ ਜੀ ਸਰ ਉਹ ਮੇਰੀ ਮਾਲਕੀ ਸੀ ਉਹ ਵੀ ਕਾਨੂੰਨ ਨਾਲ ਢਾਏ ਆ ਮੈਂ ਕੁਛ ਨਹੀਂ ਇਸ ਤਰ੍ਹਾਂ ਜੀ ਮੈਂ ਉਹ ਮੇਰੀ ਮਾਲਕੀ ਸੀ ਜੀ ਅਸੀਂ ਇਹਨਾਂ ਨੂੰ ਜਗ੍ਹਾ ਦਿੱਤੀ ਸੀ ਮਾਲਕੀ ਦੇ ਵਿੱਚ ਕਿੱਦਾਂ ਬੈਠੇ ਸੀਗੇ ਅਸੀਂ ਬਿਠਾਇਆ ਸੀ ਜੀ ਇਹਨਾਂ ਨੂੰ ਜੀ ਅੱਛਾ ਜੀ ਹਾਂ ਜੀ ਮੇਰੇ ਫਾਦਰ ਨੇ ਬਿਠਾਇਆ ਸੀ ਜੀ ਵੀ ਤੁਹਾਨੂੰ 5 ਮਰਲੇ ਅਸੀਂ ਥਾਂ ਦਿੱਤਾ ਤੇ ਫਿਰ ਕੋ ਵੀ ਲਿਆ ਉਹ ਸਰ ਜੇ ਗੱਲ ਫਾਦਰ ਸਾਹਿਬ ਨੇ ਦਿੱਤਾ ਦਿੱਤਾ ਗੱਲ ਤਾਂ ਪੂਰੀ ਸੁਣੋਗੇ ਤਾਂ ਹੀ ਹੈ ਜੀ ਇਹ ਗੱਲ ਪੂਰੀ ਸੁਣੋਗੇ ਤਾਂ ਹੀ ਹੈ ਹਾਂ ਜੀ 5 ਮਰਲੇ ਇਹਨਾਂ ਨੂੰ ਦਿੱਤ ਦੇਣ ਵਾਲਾ ਦਾਤਾ ਹੁੰਦਾ ਏ ਖੋਣ ਵਾਲਾ ਦਾਤਾ ਨਹੀਂ ਹੁੰਦਾ ਤੁਸੀਂ ਦੇ ਕੇ ਆ ਗਏ ਗੱਲ ਹੀ ਨਹੀਂ ਕਿ ਪੂਰੀ ਸੁਣ ਦੱਸੋ ਤੁਸੀਂ ਨਾ ਐਕਚੁਅਲੀ ਜਦੋਂ ਇਹਨਾਂ ਨੂੰ ਥਾਂ ਦੇ ਦਿੱਤਾ ਜੀ ਹਾਂ ਜੀ ਉਸੇ ਬਾਅਦ ਸਰਦਾਰ ਧਰਮ ਸਿੰਘ ਜਿਹੜੇ ਇਹਨਾਂ ਦੇ ਫਾਦਰ ਸ਼ੁਕਰਲੇ ਕਹਿੰਦੇ ਮੈਂ ਕੱਲਾ ਬੰਦਾ ਹਾਂ ਮੇਰੇ ਕੋਈ ਅੱਗੇ ਪਿੱਛੇ ਹੈ ਨਹੀਂਗਾ ਜੀ ਕਿਉਂਕਿ ਪਹਿਲਾਂ ਸਾਡੇ ਕੋਲ ਉਹ ਪਟਿਆਲੇ ਰਹਿੰਦੇ ਸੀ ਜੀ ਮੇਰੇ ਫਾਦਰ ਨਾਲ ਦੋਸਤੀ ਬਹੁਤ ਸੀ ਉਹ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂਗਾ ਪਿੰਡ ਵਾਲੇ ਸਾਰੇ ਕਹਿੰਦੇ ਕਰਨਲ ਸਾਹਿਬ ਤੁਸੀਂ ਇਹਨਾਂ ਨੂੰ ਨਾ ਜਗ੍ਹਾ ਦਿਓ ਇਹ ਪੁਰਾਣੇ ਕੰਧਾਲੇ ਪਿੰਡ ਤੋਂ ਆਏ ਆ ਉਹ ਤਰੀਕ ਆ ਜਿਹੜੇ ਜਦੋਂ ਆਏ ਆ ਕਰਨਲ ਸਾਹਿਬ ਕਹਿੰਦੇ ਨਹੀਂ ਜੇ ਮੈਂ ਤਾਂ ਨਿਭਾਉਣਾ ਜਾਂਦਾ ਮੈਂ ਠਾਉਣਾ ਵੀ ਜਾਂਦਾ ਮੁੜ ਕੇ ਸਾਰੇ ਇਹਨਾਂ ਨੇ ਸਾਰੇ ਤੇ ਕਬਜ਼ਾ ਕਰ ਲਿਆ ਟੋਟਲ ਤੇ ਜੀ ਸਾਨੂੰ ਨਾ ਇੱਥੇ ਵੜਨ ਦਿੰਦੇ ਸੀ ਨਾ ਡੰਗਰ ਬੰਨਣ ਦਿੰਦੇ ਸੀ ਉਲਟਾ ਸਾਰੇ ਪਿੰਡ ਨੂੰ ਬੁਰਾ ਭਲਾ ਬੋਲਦੇ ਸੀ ਤੇ ਇਸ ਕਰਕੇ ਜਿਹੜੇ ਪੰਜ ਮਰਲੇ ਸੀ ਫਿਰ ਉਹ ਵੀ ਅਸੀਂ ਵਾਪਸ ਲੈ ਲਏ ਜੀ ਭਈ ਜਦੋਂ ਤੁਸੀਂ ਜਿਹੜੀ ਟਰਮਸ ਐਂਡ ਕੰਡੀਸ਼ਨਸ ਜਿਹੜੀ ਸ਼ਰਤ ਤੇ ਦਿੱਤੇ ਸੀ ਔਰ ਫਿਰ ਇਹਨਾਂ ਦੇ ਸਾਰੇ ਜਿਹੜੇ ਕਹਿੰਦੇ ਮੇਰੇ ਅੱਗੇ ਪਿੱਛੇ ਕੋਈ ਨਹੀਂਗਾ ਉਹਨੇ ਚਾਰ ਉਹ ਲੜਕੀਆਂ ਨੇ ਇੱਥੇ ਸਾਡੀ ਸਰਦਾਰ ਕੁਲਰਾਜ ਸਿੰਘ ਜੀ ਜਿਹੜੀ ਤੁਹਾਡੀ ਮਾਲਕੀਆ ਸਰ ਤੁਸੀਂ ਵੈਸੇ ਕੁੜ ਸਿੰਘ ਹੀ ਕਹਦੇ ਹੋ ਸਰਦਾਰ ਰੇੜੇ ਜੀ ਲੱਗ ਵੈਸੇ ਸਰਦਾਰ ਨਾ ਕੋ ਨਹੀਂ ਸਰਦਾਰ ਸਰਦਾਰ ਕੁਲਤਾ ਸਿੰਘ ਜੀ ਮੇਰੀ ਇਹ ਬੇਨਤੀ ਹੈ ਕਿ ਜਿਹੜਾ ਤੁਹਾਡੀ ਆਪਣੀ ਮਲਕੀਅਤ ਜਿਹੜੀ ਤੁਹਾਡੀ ਆਪਣੀ ਉਹ ਸੀ 5 ਮਰਲੇ ਲੈ ਲੈ 4 ਕਣਾ 6 ਮਰਲੇ ਆ 4 ਕਣਾ ਵਾਲਾ 6 ਮਰਲੇ ਉਹ ਤੁਸੀਂ ਆਪਣੇ ਵਾਪਸ ਇਹਨਾਂ ਕੋਲ ਲੈ ਲੈ ਹੁਣ ਪੰਚਾਇਤੀ ਵੀ ਜਗਾ ਇਹਨਾਂ ਕੋ ਲੈਣ ਨੂੰ ਫਿਰ ਨਹੀਂ ਸਰ ਇਹ ਪਤਾ ਘਰ ਬਣਿਆ ਹੋਇਆ ਹੈ ਸਰ ਪਤਾ ਕੀ ਹੈ ਤੁਸੀਂ ਇਹ ਰਾਦਾ ਨਹੀਂਗਾ ਤੁਹਾਨੂੰ ਤੁਸੀਂ ਹੋ ਸਕਦੀ ਪਛਾਣ ਦੇ ਦਿੱਤਾ ਦੇਖੋ ਜੇ ਮੰਨ ਲਓ ਕਿ ਮੈਂ ਕਾਨੂੰਨ ਤੋਂ ਤੇ ਕੋਈ ਉੱਪਰ ਨਹੀਂਗਾ ਜੇ ਪੰਚਾਇਤ ਕੋਈ ਆਪਣਾ ਰੈਜ਼ੋਲਿਊਸ਼ਨ ਪਾ ਕੇ ਦਿੰਦੀ ਆ ਤੇ ਮੈਂ ਕਿਵੇਂ ਕਿ ਕਰ ਸਕਦਾ ਜੀ ਐ ਕਰਾ ਲੈਣੇ ਹੋ ਠੀਕ ਹੈ ਜੀ ਨਹੀਂ ਠੀਕ ਹੈ ਉਹ ਬਾਕੀ ਸਰ ਮਹਿਕਮਾ ਕਰ ਰਿਹਾ ਤੁਸੀਂ ਮੈਨੂੰ ਬਹੁਤਾ ਇਹਦੇ ਚ ਦੋਸ਼ੀ ਨਾ ਸਮਝੋ ਜੀ ਕਿਉਂਕਿ ਸਾਰੀਆਂ ਗੱਲਾਂ ਦਾ ਤੁਹਾਨੂੰ ਅਲੀ ਪਤਾ ਨਹੀਂ ਪਤਾ ਪਤਾ ਕੀ ਗੱਲ ਆ ਤੁਹਾਡੇ ਵੱਲੋਂ ਕੇਸ ਚ ਪਿਆ ਗਿਆ ਨਾ ਤਾਂ ਪਤਾ ਕਰੋ ਟਾਈਮ ਦਿਓ ਸਾਰਾ ਸੁਣੋ ਜੇ ਫਿਰ ਵੀ ਕਹੋ ਵੀ ਮੈਂ ਕਸੂਰਵਾਰ ਆ ਤੇ ਅੱਗੇ ਵੀ ਇਹਨਾਂ ਨੂੰ ਦਿੱਤੀ ਸੀ ਜੀ ਸਾਰੀ ਦੇਣੀ ਸੀ ਇਹਨਾਂ ਨੂੰ ਕਹੇ ਵੀ ਅੱਧੀ ਲੈ ਲਓ ਜ਼ਮੀਨ ਦੀ ਇਹ ਉਹਦੇ ਤੇ ਵੀ ਨਹੀਂ ਆਏ ਸੀ ਕਹਿੰਦੇ ਸਾਰੀ ਦੇਣੀ ਹੈ ਲੈਣੀ ਠੀਕ ਓਕੇ ਥੈਂਕ ਯੂ ਸਰ ਬਾਕੀ ਕੋਈ ਰਾਥੋਂ ਜੀ ਜੀ ਸਾਰੇ ਤਾਂ ਮੈਂ ਸਾਰਾ ਰਜਿਸਟਰੀ ਸਵੇਰੇ ਕਰਾ ਦੂੰਗਾ ਬਾਕੀ ਦੀ ਝੂਠ ਨਹੀਂ ਜਦੋਂ ਇਸ ਤਰ੍ਹਾਂ ਤੁਸੀਂ ਇੰਨੀ ਚੰਗੀ ਤਰ੍ਹਾਂ ਗੱਲ ਕਰ ਰਹੇ ਹੋ ਇਹ ਸਾਨੂੰ ਪਤਾ ਕਿੰਨੀ ਤਰੀਕ ਨੂੰ ਆਏ ਅਸੀਂ ਲੈ ਕੇ ਦਿੱਤਾ ਨਹੀਂ ਐਂtanto ਨਹੀਂ ਕਰਨਾ ਅਸੀਂ ਅਸੀਂ ਤੁਹਾਡਾ ਪੱਖ ਪਹਿਲਾਂ ਲਿਆ ਉਹ ਕੀ ਨਾਮ ਦਾਡਾ ਮੇਰਾ ਨਾਮ ਸੁਖਵਿੰਦਰ ਕਿੱਥੋਂ ਦੇ ਰਹਿਣ ਵਾਲੇ ਜੋ ਸੁਭਰਾਵਾਂ ਦੇ ਰਹਿਣ ਵਾਲੇ ਤੇ ਕੀ ਮਸਲਾ ਹੈ ਅੱਜ ਸਾਰੇ ਲੋਕ ਜਿਹੜੇ ਇਕੱਠੇ ਹੋਏ ਨੇ ਕਿਸਾਨ ਸੰਗਰਾਸ ਜੁਨੀਅਨ ਵੀ ਇੱਥੇ ਆਈ ਹੋਈ ਆ ਮਸਲਾ ਕੀ ਹੈ ਸਾਰਾ ਮਸਲਾ ਇਹ ਆ ਜੀ ਕਿਹੜਾ ਮਾੜਾ ਬੰਦਾ ਵਾ ਉਹ ਸਾਰਿਆਂ ਦੀ ਅੱਖ ਚ ਰੜਕਦਾ ਹੈ ਅੱਛਾ ਜੀ ਹਾਂ ਜੀ ਮਸਲਾ ਇਹ ਆ ਕਿ ਸਾਡੇ ਜਿਹੜੇ ਇੱਥੇ ਘਰ ਵਾ ਇਹ ਕਹਿ ਰਹੇ ਆ ਵੀ 25 ਸਾਲ ਤੋਂ ਨਹੀਂ ਰਹਿ ਰਹੇ ਸਾਡੇ ਬੱਚੇ ਇੱਥੇ ਜੰਮੇ ਆ ਜੀ ਜਿਨ੍ਹਾਂ ਦੀਆਂ ਸਾਡੇ ਕੋਲੇ ਜਰਮ ਪੱਤਰੀਆਂ ਵੀ ਹੈਗੀਆਂ ਜੀ ਮੇਰੀ ਕੁੜੀ ਜਿਹੜੀ ਆ ਉਹਦਾ 2005 ਦਾ ਜਰਮਾ ਇੱਕ ਸਾਡਾ ਮੁੰਡਾ ਵਾ ਉਹਦਾ 2003 ਦਾ ਜਰਮਾ ਕਿਸੇ ਦਾ 2001 ਦਾ ਜਰਮਾ ਕਿਸੇ ਦਾ 2000 ਦਾ ਵੀਰ ਜੀ 3 ਦਾ ਵੀ ਹਾਂ ਜੀ ਵੀਰ ਜੀ 100 ਰੁਪਏ ਬੈਠਾ ਹੀ ਅਸੀਂ ਤੇਹੀ ਬੇਨਤੀ ਕਰਨਾ ਚਾਹੁੰਦੇ ਆ ਜੀ ਅੱਛਾ ਉਹ ਕਹਿੰਦੇ ਨੇ ਕਿ ਇਹ ਇੱਥੋਂ ਦੀ ਮੇਰੀ ਜ਼ਮੀਨ ਨੂੰ ਰਸਤਾ ਜਾਂਦਾ ਏ ਕੀ ਇਹ ਸੱਚ ਹੈ ਕਿ ਇੱਥੋਂ ਹੀ ਜ਼ਮੀਨ ਨੂੰ ਰਸਤਾ ਜਾਂਦਾ ਏ ਤੁਸੀਂ ਆਪ ਵੇਖ ਲਓ ਜੀ ਤੁਸੀਂ ਕਿੰਨੇ ਜਾਣੇ ਇੱਥੇ 100 ਬੰਦੇ ਇਕੱਠਾ ਹੋਇਆ ਵੇਖ ਲਓ ਵੀ ਕਿੱਥੇ ਰਸਤਾ ਬੰਦ ਹੈ ਜੇ ਰਸਤਾ ਬੰਦ ਹੋਵੇ ਤੇ ਅਸੀਂ ਉਹ ਰਸਤਾ ਛੱਡਣ ਨੂੰ ਤਿਆਰ ਹਾਂ ਜੇ ਕਿਸੇ ਬੰਦੇ ਨੰਗਲ ਨੂੰ ਤਾਂ ਹੀ ਨਾ ਹੋਵੇ ਇਹਨਾਂ ਕਾਰਨ ਕੀ ਆ ਕਿ ਇੱਕ ਜਗ੍ਹਾ ਖਾਲੀ ਛੋਣਾ ਚਾਹੁੰਦੇ ਨੇ ਤੁਹਾਡੇ ਕੋਲ ਵੀ ਪੰਚਾਇਤੀ ਕਾਰਨ ਇਹ ਆ ਜੀ ਪਹਿਲਾਂ ਇਹਨਾਂ ਨੇ ਸਾਡੇ ਤੇ ਕੇਸ ਲਾਇਆ ਸੀ ਕਿ ਜਗ੍ਹਾ ਜਿਹੜੀ ਨੰਬਰੀ ਆ ਹੂੰ ਉਹਦੇ ਚ ਜਿਹੜਾ ਸੀ ਮਾਨਯੋਗ ਹਾਈ ਕੋਰਟ ਨੇ ਸਟੇ ਦੇ ਦਿੱਤਾ ਸੀ ਹੁਣ ਹਾਈ ਕੋਰਟ ਚੱਲਦੇ ਆਹੀ ਜਿਹੜਾ ਘਰ ਬਣਾਉ ਟਾ ਦਿੱਤਾ ਹਾਂਜੀ ਉਹਦੇ ਚ ਜਿਹੜੀ ਹਾਈ ਕੋਰਟ ਦੇ ਵਿੱਚ ਕੈਰ ਵੀ ਪਈ ਅਜੇ ਚੱਲਦਾ ਕੇਸ ਹਾਂਜੀ ਉਹ ਵੀ ਚੱਲਦਾ ਜੀ ਉਹੀ ਕੇਸ ਜਿਹੜਾ ਜੀ ਦਿੱਤੀ ਆ ਕੇਸ ਕੋਰਟ ਤੋਂ ਅਜੇ ਕੇਸ ਨਹੀਂ ਨਿਪੜਿਆ ਆਪਰ ਇਹ ਜਗ੍ਹਾ ਹੋਣ ਕੀ ਸਾਫ ਦੀ ਘਾਰ ਲਾਉਂਦੇ 2018 ਸਾਫ ਨਹੀਂ ਮਿਲਿਆ ਅੱਜ ਤੁਹਾਡੇ ਹੱਕ ਦੇ ਵਿੱਚ ਕਿਸੇ ਦੁਨੀਆ ਨਹੀਂ ਆਈ ਹੈ ਕੀ ਕਹਿਣਾ ਚਾਹੁੰਦੇ ਜੋ ਸਹੀ ਤੇ ਹੀ ਜੋਨੇ ਆ ਤੇ ਜਿਹੜੇ ਸਾਡੇ ਘਰ ਟੱਠੇ ਆ ਉਹ ਸਾਨੂੰ ਬਣਾ ਕੇ ਦਿੱਤੇ ਆਂ ਤੇ ਜਿਹੜੇ ਘਰ ਇਥੇ ਬਿਠੇ ਆ ਉਹ ਇਥੇ ਬਿਠੇ ਪਾ ਲਏ ਅੱਜ ਤੁਹਾਡੇ ਹੱਕ ਦੇ ਅਸੀਂ ਇਹਦੇ ਬਾਰੇ ਤੇ ਇਹੀ ਕਹਿਣਾ ਚਾਹੁੰਦੇ ਆ ਜੀ ਵੱਧ ਤੋਂ ਜਿਸੇ ਬੰਦੀਆਂ ਸਾਡੀ ਮਦਦ ਕਰਨ ਹਾਂਜੀ ਤੇ ਸਾਡੇ ਹੱਕ ਦੇ ਵਿੱਚ ਬੜਾਰੇ ਰਹੇ ਤੁਸੀਂ ਬੰਦੀ ਤੇ ਉਹੀ ਜਿੱਥੇ ਬੰਦੀਆਂ ਤੁਹਾਡੇ ਹੱਕ ਤੇ ਵੀ ਨੇ ਕੀ ਕੰਡੇ ਜੋ ਧੰਨਵਾਦ ਵਜੋ ਅਸੀਂ ਖਾਨ ਜਸ ਬੰਦਾ ਜੋ ਵੀ ਤੁਮ ਜਿੱਤਿਆ ਸੇ ਬੰਦੀ ਆ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਵੀ ਜਿਹੜੇ ਅੱਜ ਸਾਡੇ ਹੱਕ ਦੇ ਵਿੱਚ ਖੜੇ ਆ ਮੈਂ ਹੋਰ ਵੀ ਇਸ ਚੈਨਲ ਦੇ ਰਾਹੀਂ ਹੋਰ ਵੀ ਜਸੇਬੀਆਂ ਨੂੰ ਬੇਨਤੀ ਕਰਦੀ ਆ ਵੀ ਸਾਡਾ ਜਿਹੜਾ 25 26 ਸਾਲ ਤੋਂ ਜਿਹੜਾ ਚੱਲ ਰਿਹਾ ਵਾ ਸਾਡਾ ਜਿਹੜਾ ਘਰ ਠੱਠਾ ਵਾ ਉਹਦੇ ਬਾਰੇ ਜਿਹੜੀਆਂ ਜਸੇਬੰਦੀਆਂ ਹੋਰ ਵੀ ਸਾਡੀ ਮਦਦ ਕਰਨ ਤੇ ਵੱਧ ਤੋਂ ਵੱਧ ਅੱਗੇ ਆਉਣ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਵੀ ਜਿਹੜਾ ਅੱਜ ਨਾਲ ਸਾਡੇ ਇੱਥੇ ਖੜੇ ਹੋਏ ਆ ਕੀ ਤੁਸੀਂ ਸਮਝਦੇ ਜੀ ਵੀ ਮਤਲਬ ਤੁਸੀਂ ਕਾਸਟ ਹੋਣ ਨਾ ਤੇ ਇਹ ਤੁਹਾਨੂੰ ਇਹ ਦਵਾਈਆ ਜਾ ਰਿਹਾ ਜੀ ਇਹਦੀ ਜਗਾ ਕੋਈ ਤਣਾਅ ਹੋਦਾ ਤੇ ਉਹਨੂੰ ਉਹਦੇ ਨਾਲ ਇਹ ਨਹੀਂ ਹੁੰਦਾ ਮੈਂ ਟੂਲ ਕਾਸਟ ਹੁੰਦਾ ਹੈ ਮੇਰੇ ਘਰ ਮੈਨੂੰ ਲੱਗਦੀਆਂ ਵੀ 57 ਜਿਹੜੀਆਂ ਉਹ 15 ਕੋਈਆਂ ਹੋਣੀਆਂ ਜਿਹੜੇ ਫੌਜਦਾਰੀ ਕੇਸ ਵਾ 326 182 420 ਪਤਾ ਨਹੀਂ ਮੇਰੇ ਕਿੰਨੇ ਕੁ ਹੋਏ ਆ ਜੀ ਮੈਂ ਇਹਦੇ ਚ ਦੋ ਤਿੰਨ ਵਾਰੀ ਜਿਹੜੀ ਉਹ ਜੇਲ ਵੀ ਗਈਆਂ ਜੀ ਮੈਂ ਇਹਦੇ ਚ ਜੇਲ ਕੱਟੀ ਵੀ ਆ ਜੀ ਤੇ ਮੇਰੇ ਕੋਲੇ ਜਿਹੜਾ ਥਾਂ ਸੀ 4 ਕ ਮਰਲੇ ਸੀ ਅਸੀਂ ਇਹਨਾਂ ਨੂੰ ਭੱਜ ਕਰ ਲਾਇਆ ਸਿੰਘ ਉਹਨਾਂ ਨੂੰ ਕਹਿੰਦੇ ਸੀ ਕਿ ਜੇ ਕੋਈ ਸਾਡੇ ਚ 4 ਮਰਲੇ ਤੁਹਾਡਾ ਥਾਂ ਹੈਗਾ ਸਾਡੇ ਤੋਂ ਤੁਸੀਂ ਪੈਸੇ ਲੈ ਲਓ ਸਾਡਾ ਘਰ ਬਣਿਆ ਰਹਿਣ ਦਿਓ ਇਹਨਾਂ ਨੇ ਜਿਹੜੀਆਂ ਉਹਦੀਆਂ ਇੱਟਾਂ ਹੀ ਲਿਜਾ ਕੇ ਉਹ ਵੀ ਵੇਚ ਲਈਆਂ ਸਾਨੂੰ ਅੱਜ ਤੱਕ ਕਿਤੇ ਵੀ ਇਨਸਾਫ ਨਹੀਂ ਮਿਲਿਆ ਸਾਨੂੰ ਪੰਚਾਇਤ ਨੇ ਵੀ 5 ਮਰਲੇ ਥਾਂ ਦੇ ਕੇ ਕਿਤੇ ਬਿਠਾਇਆ ਨਹੀਂ ਅਸੀਂ ਵਜਦੇ ਫਿਰਦੇ ਹਾਂ ਕਦੀ ਕਿਰਾਏ ਤੇ ਕਦੀ ਕਿਰਾਏ ਤੇ ਕਿਤੇ ਜੇ ਅਸੀਂ ਕਿਸੇ ਦੇ ਘਰ ਜਾ ਕੇ ਬੈਠਨੇ ਆ ਉਹਨੂੰ ਤਣਾਡ ਬੰਦੇ ਉਂਗਲ ਲਾ ਦਿੰਦੇ ਤਾਂ ਘਰ ਦੇ ਕਬਜ਼ਾ ਕਰ ਲੈਣਗੇ ਅੱਗੇ ਉਧਰੋਂ ਮਹਾ ਛੜਾਇਆ ਉਹ ਜਿਹੜੇ ਆ ਸਾਨੂੰ ਰਾਤ ਨੂੰ ਉਠਾ ਦਿੰਦੇ ਆ ਦਿਨੇ ਇਹ ਸਮਾਨ ਲੈ ਕੇ ਕਿਤੇ ਹੋਰ ਚਲ ਜਾਂਦੇ ਆ ਜਿਹੜਾ ਕੋਈ ਸਾਡੇ ਕੋਲ ਸਮਾਨ ਹੈਗਾ ਸੀ ਉਹ ਵੀ ਅਸੀਂ ਤੋੜ ਕੇ ਵਹਿ ਗਏ ਆ ਮੇਰੀਆਂ ਜਿਹੜੀਆਂ ਨੋਹਾਂ ਸੀ ਉਹ ਬੱਚੇ ਛੱਡ ਕੇ ਚਲੇ ਗਈਆਂ ਇਸ ਭਾਜੀ ਦੀ ਵਜ੍ਹਾ ਨਾਲ ਅੱਜ ਸਾਡੇ ਬੱਚੇ ਵੀ ਜਿਹੜੇ ਆ ਉਹ ਅਨਾਥ ਹੋ ਗਏ ਪਿੰਡ ਦੇ ਇੱਥੇ ਹੋਰ ਵੀ ਜਗ੍ਹਾ ਮਤਲਬ ਹੈਗੀਆਂ ਨੇ ਤੁਸੀਂ ਹਮੇਦੇ ਵੀ ਸ਼ਾਮ ਲਾੜ ਜਾ ਪੰਚਾਇਤੀ ਮੈਂ ਨਹੀਂ 100 ਕਿੱਲਾ ਹੋਣਾ ਵਾ ਜਿਹਦੇ ਵਿੱਚ ਲੋਕ ਬੈਠੇ ਆ ਵੱਡੇ ਵੱਡੇ ਸਰਪੰਚਾਂ ਦੀਆਂ ਇੱਥੇ ਕੋਠੀਆਂ ਜੇ ਪੰਚਾਇਤ ਮੈਂਬਰਾਂ ਦੀਆਂ ਕੋਠੀਆਂ ਜੇ ਅੱਜ ਕਨਗੋ ਪਟਵਾਰੀ ਤਹਿਸੀਲਦਾਰ ਅੱਜ ਸਾਰੇ ਇੱਥੇ ਪਹੁੰਚੇ ਨੇ ਘਰ ਟੌਣ ਵਾਸਤੇ ਪਹੁੰਚੇ ਨੇ ਹਾਂਜੀ ਘਰ ਟੌਣ ਵਾਸਤੇ ਪਹੁੰਚੇ ਨੇ ਤੇ ਹੁਣ ਅੱਗੇ ਵੀ ਇੱਕ ਦਿਨ ਪਹੁੰਚੇ ਸੀਗੇ ਪਿਛਲੇ ਮਹੀਨੇ ਦੀ 21 ਤਰੀਕ ਨੂੰ ਉਸ ਦਿਨ ਫਿਰ ਬੰਦਿਆਂ ਦੇ ਵਿੱਚ ਬੈਠ ਕੇ ਜੀ ਜਿਹੜਾ ਰਾਜੀ ਨਾਮ ਕੀਤਾ ਗਿਆ ਤੇ ਉਹਦੇ ਵਿੱਚ ਜਿਹੜਾ ਸੀ 2 ਲੱਖ ਜੁਰਮਾਨਾ ਵੀ ਰੱਖਿਆ ਉਹਨੂੰ ਲੈ ਕੇ ਉਹਨੂੰ ਨਾ ਫਿਰ ਨੇ ਆ ਗਿਆ ਕਿਉਂਕਿ ਅਸੀਂ ਗਰੀਬ ਜਿਹੜੇ ਤਕੜੇ ਬੰਦੇ ਆਂ ਇਹ ਧਰਪਟੀ ਫਿਰ ਹਾਈ ਕੋਰਟ ਚਲੀ ਗਈ ਜੀ ਸਾਡਾ ਨਰਾ ਨਾਮ ਕਰਕੇ ਤੇ ਫਿਰ ਜਾ ਕੇ ਉੱਥੋਂ ਜਿਹੜੇ ਆਰਡਰ ਕਰਾਤੇ ਆ ਵੀ ਇਹ ਘਰਵੇ ਲੱਗ ਰਾਇਆ ਠੀਕ ਧੰਨਵਾਦ ਹਾਂਜੀ ਜਗਜੀਤ ਸਿੰਘ ਢੱਲੇਵਾਰ ਜਿੰਦਾਬਾਦ ਜਗਜੀਤ ਸਿੰਘ ਢੱਲੇਵਾਰ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ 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 ਤਗੜੇ ਅੰਗਰੀ ਲੋਕ ਜਿਹੜੇ ਗਰੀਬਾਂ ਨੂੰ ਤੰਗ ਕਰਦੇ ਆ ਜਿੰਦਾਬਾਦ ਮੁਰਦਾਬਾਦ ਧਾਰੀ ਲੋਕ ਜਿਹੜੇ ਗਰੀਬਾਂ ਨੂੰ ਤੰਗ ਕਰਦੇ ਆ ਜਿੰਦਾਬਾਦ ਗਰੀਬਾਂ ਦਾ ਘਰ ਨਾ ਢਾਇਆ ਜਾਵੇ ਨਾ ਢਾਇਆ ਜਾਵੇ ਗਰੀਬਾਂ ਦਾ ਘਰ ਨਾ ਢਾਇਆ ਜਾਵੇ ਨਾ ਢਾਇਆ ਜਾਵੇ ਗਰੀਬਾਂ ਨੂੰ ਤੰਗ ਨਾ ਕੀਤਾ ਜਾਵੇ ਨਾ ਕੀਤਾ ਜਾਵੇ ਨਾ ਢਾਇਆ ਜਾਵੇ ਦੇ ਵਿਚਾਰੀਆਂ ਰੋਂਦੀਆਂ ਆਵਾ ਵੀ ਆਡੀ ਹਾਂ ਪੁੱਤ ਆ ਦੇਖੋ ਯਾਰੋ ਪੁੱਤ ਤੁਹਾਡੀ ਪੜ੍ਹਾਈ ਚੱਲਦੀ ਸੀ ਕੀ ਗੱਲ ਹੈ ਬੇ ਬੱਚੇ ਰੋ ਰਹੇ ਆ ਜੀ ਤਾਂ 2018 ਦੇ ਵਿੱਚ ਸਾਡਾ ਘਰ ਇਹਨਾਂ ਟਾਇਆ ਸੀ ਇਹਨਾਂ ਦੇ ਜਿਹੜੇ ਨੌ ਪੁੱਤ ਸੀ ਪ੍ਰਦੀਪ ਸਿੰਘ ਜਿਹੜਾ ਅਸੀਂ ਉਥੇ ਮਾਸਟਰ ਲੱਗਿਆ ਸੀ ਤੇ ਇਹਨਾਂ ਦੀ ਰਪਿੰਦਰਜੀਤ कौर ਜਿਹੜੀ ਮੈਡਮ ਸੀ ਤੇ ਉਹਨਾਂ ਨੇ ਰੰਜਿਸ਼ ਬਾਜੀ ਦੇ ਨਾਲ ਇਹਨਾਂ ਕੁੜੀਆਂ ਨੂੰ ਸਕੂਲ ਦਿੱਤਾ ਬੱਚੇ ਜੀ ਕਿੰਨੇ ਵੀ ਇਹ ਤਾਂ ਡਿਲੀਟ ਇਹਨਾਂ ਨੇ ਡਿਲੀਟ ਕਰਾਈ 2 ਮਿੰਟ ਵੀ ਨਹੀਂ ਚੱਲਣ ਕਿੰਨੀ ਕਲਾਸ ਸੀ ਨੌਵੀਂ ਕਲਾਸ ਚ ਸੀ ਨੌ ਤੀਆਂ ਰੋ ਰਹੀਆਂ ਕਿਉਂਕਿ ਪੜ੍ਹਾਈ ਬੱਚਿਆਂ ਦੀ ਜਦੋਂ ਇਹਨਾਂ ਨੇ ਅਜੇਟਾ ਪੁਆਇੰਟਾਂ ਮੰਨਦਿਆਂ ਮਜਬੂਰ ਕਰ ਦਿੱਤੀਆਂ ਅੱਛਾ ਪੱਠੇ ਦੇ ਕੰਮ ਕਰਦੀਆਂ ਨੇ ਉਹਨੇ ਪੱਠੇ ਦੇ ਕੰਮ ਕਰਦੀਆਂ ਤੇ ਕਿੱਥੇ ਲੋਕਾਂ ਦੀਆਂ ਕੁੜੀਆਂ ਪਰਾਂਾਂ 'ਚ ਕੰਮ ਕਰਦੀਆਂ ਲੋਕਾਂ ਦੀਆਂ ਟਿਕਾ ਕਰਦੀਆਂ ਨੌਕਰੀਆਂ ਕਰਦੀਆਂ ਤੇ ਇਹਨਾਂ ਨੇ ਰੋਲ ਕੇ ਰੱਖ ਦਿੱਤੀਆਂ ਸਾਡੀਆਂ ਕੁੜੀਆਂ ਸਕੂਲਾਂੋਂ ਕੱਢ ਕੇ ਸਕੂਲਾਂੋਂ ਕੱਢ ਕੇ ਹਾਂਜੀ ਹਾਬਤ ਪੜ੍ਹਨਾ ਚਾਹੁੰਦੇ ਸੀ ਤੁਸੀਂ ਅੱਗੇ ਹਾਂਜੀ ਉਹਨੇ ਰੱਖੇ ਫੇਰ ਘਾਟ 'ਚ ਵੀ ਫੜਦੇ ਕਿ ਪੜ੍ਹਾਈ ਚਾਹੀਦੀਆਂ ਤੇਜ਼ ਹੀ ਇਹ ਅੱਛਾ ਅੱਛਾ ਆ ਬਹੁਤ ਮਾੜੀ ਗੱਲ ਆ ਵੇਖੋ ਤੀਆਂ ਰੋ ਰਹੀਆਂ ਜੀ ਕਿਉਂਕਿ ਬੜੀ ਰੰਗੀਸ਼ੀ ਬਾਜੀ ਸਾਡੇ ਨਾਲ ਹੀ ਬੱਚਿਆਂ ਦੇ ਹੀ ਇਹਨਾਂ ਨੇ ਬੱਚੇ ਵੀ ਸਾਡੇ ਸਕੂਲਾਂ ਚੋਂ ਪੜ੍ਹਦੇ